ਸਤਿ ਸ਼੍ਰੀ ਅਕਾਲ ਜੀ, ਸਾਰੇ ਮਲੋਟ ਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਅਸੀਂ ਜਾਣਦੇ ਹੀ ਹਾਂ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਨੂੰ ਤਰੱਕੀਆਂ ਦੀਆਂ ਲੀਹਾਂ ਤੇ ਲੈ ਕੇ ਜਾਣ ਲਈ ਕਿਸ ਤਰ੍ਹਾਂ ਉਪਰਾਲੇ ਕੀਤੇ ਜਾ ਰਹੇ ਨੇ ਹਰ ਪੱਖੋਂ, ਭਾਵੇਂ ਅਸੀਂ ਸੜਕਾਂ ਦੀ ਗੱਲ ਕਰ ਲਈਏ, ਭਾਵੇਂ ਅਸੀਂ ਪਿੰਡਾਂ ਦੀ ਗੱਲ ਕਰ ਲਈਏ, ਭਾਵੇਂ ਰੁਜ਼ਗਾਰ ਦੀ ਗੱਲ ਕਰ ਲਈਏ। ਔਰ ਅੱਜ ਮੈਂ ਜੋ ਮਲੋਟ ਦੀਆਂ ਸੜਕਾਂ ਬਾਰੇ ਗੱਲ ਕਰਨ ਜਾ ਰਹੀ ਹਾਂ, ਕਿਉਂਕਿ ਇਸ ਤੋਂ ਪਹਿਲਾਂ ਵੀ ਆਪਾਂ 11 ਕਰੋੜ ਦੀ ਲਾਗਤ ਦੇ ਨਾਲ ਜਿਹੜੀਆਂ ਸੜਕਾਂ ਮਲੋਟ ਹਲਕੇ ਦੇ ਵਿੱਚ ਸ਼ੁਰੂ ਕਰਾਈਆਂ ਸੀ ਤੇ ਉਸ ਤੋਂ ਬਾਅਦ ਪਿੰਡ ਦੇ ਸਰਪੰਚ ਸਾਹਿਬਾਨਾਂ ਤੋਂ, ਸਾਡੇ ਵਰਕਰ ਸਾਹਿਬਾਨਾਂ ਤੋਂ, ਸਾਡੇ ਬਲਾਕ ਪ੍ਰਧਾਨ ਸਾਰਿਆਂ ਨੇ ਮਿਲ ਕੇ ਜੋ ਫੀਡਬੈਕ ਦਿੱਤੀ ਸੀ ਕਿ ਬਾਕੀ ਸੜਕਾਂ ਵੀ ਜਿਹੜੀਆਂ ਕਿਸੇ ਦੀ ਰਿਪੇਅਰ ਹੋਣ ਵਾਲੀ ਹੈ ਜਾਂ ਕੋਈ ਵਾਈਡਨਿੰਗ ਦਾ ਬੜਾ ਚੱਕਰ ਸੀ ਕਿ ਚੌੜੀ ਕਰਾਉਣੀ ਹੈ ਸੜਕ ਜਾਂ ਨਵੀਆਂ ਬਣਾਉਣ ਵਾਲੀਆਂ ਸੀ। ਸੋ ਉਹ ਸਾਰੀਆਂ ਦੀ ਅਸੀਂ ਲਿਸਟ ਲਈ ਸੀ, ਜਿਹੜੀ ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕਰਾਂਗੀ ਕਿ ਆਉਣ ਵਾਲੇ ਦਿਨਾਂ 'ਚ ਇਹ ਸੜਕਾਂ ਦੀ ਜਿਹੜੀ ਨਵੀਆਂ ਬਣਨੀਆਂ ਨੇ, ਇਹਨਾਂ ਦਾ ਕੰਮ ਸ਼ੁਰੂ ਹੋਣ ਜਾ ਰਿਹਾ ਹੈ। ਸੋ ਇਸ ਤੋਂ ਪਹਿਲਾਂ ਕਿਉਂਕਿ ਗਰੁੱਪ 'ਚ ਸ਼ੇਅਰ ਕੀਤਾ ਸੀਗਾ ਤਾਂ ਅਸੀਂ ਇਹ ਵੀ ਪੁੱਛਿਆ ਸੀ ਕਿ ਇਸ ਤੋਂ ਬਿਨਾਂ ਵੀ ਜਿਹੜੀਆਂ ਸੜਕਾਂ ਨੇ ਉਹ ਵੀ ਦੱਸ ਦਿਓ। ਸੋ ਉਹ ਮੇਰੇ ਭਰਾ ਮੈਸੇਜ ਕਰੀ ਜਾ ਰਹੇ ਨੇ ਲਗਾਤਾਰ, ਕੋਈ ਗੱਲ ਨਹੀਂ, ਮੈਸੇਜ ਮੈਂ ਤੁਹਾਡੇ ਪੜ੍ਹ ਰਹੀ ਹਾਂ ਔਰ ਉਹ ਵੀ ਨਾਲ ਦੀ ਨਾਲ ਹੀ ਅਸੀਂ ਜਿਹੜਾ ਤਿਆਰ ਕਰੀ ਜਾ ਰਹੇ ਹਾਂ ਅਗਲੀ ਰਿਪੋਰਟ ਵੀ। ਔਰ ਇਸ ਤੋਂ ਪਹਿਲਾਂ ਜਿਹੜੀਆਂ ਹੁਣ ਅਸੀਂ ਅਗਲੇ ਆਉਣ ਵਾਲੇ ਦਿਨਾਂ 'ਚ ਬਣਾਉਣੀਆਂ ਨੇ, ਉਹ ਲਿਸਟ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਾਂਗੀ। ਸੋ ਆਪਾਂ ਸ਼ੁਰੂ ਕਰਦੇ ਹਾਂ ਪਿੰਡ ਵਿਰਕ ਖੇੜਾ ਤੋਂ। ਵਿਰਕ ਖੇੜਾ ਤੋਂ ਲੈ ਕੇ ਢਾਣੀ ਗੁਰੂ ਕੇ ਆਸਲ ਤੱਕ ਜਿਹੜੀ ਸੜਕ ਹੈ, ਇਹ ਨਵੀਂ ਬਣਨ ਜਾ ਰਹੀ ਹੈ। ਇਹਦੀ ਕਿੰਨੀ ਲਾਗਤ ਹੈ, ਮੈਂ ਦੱਸ ਦਵਾਂ ਕਿ ਜਿਹੜੀਆਂ ਸਾਰੀਆਂ ਸੜਕਾਂ ਮੈਂ ਅੱਜ ਬੋਲਾਂਗੀ, ਇਹਨਾਂ ਦੀ ਟੋਟਲ ਲਾਗਤ 77 ਕਰੋੜ ਹੈ। ਸੋ 77 ਕਰੋੜ ਦੀ ਲਾਗਤ ਦੇ ਨਾਲ ਮਲੋਟ ਹਲਕੇ ਦੇ ਵਿੱਚ ਸਾਡੀਆਂ ਨਵੀਆਂ ਸੜਕਾਂ ਆਉਣ ਵਾਲੇ ਦਿਨਾਂ 'ਚ ਬਣਨਗੀਆਂ। ਅਗਲੀ ਸੜਕ ਹੈ ਪਿੰਡ ਚਿੱਬੜਾਂ ਵਾਲੀ ਤੋਂ ਭਾਗਸਰ, ਇਹ ਵੀ ਨਵੀਂ ਬਣਨ ਜਾ ਰਹੀ ਹੈ। ਨਾਨਕਪੁਰਾ ਰੋਡ ਤੋਂ ਢਾਣੀ ਹਰਬੰਸ ਸਿੰਘ ਦੇ ਘਰ ਤੱਕ, ਇਹ ਵੀ ਨਵੀਂ ਬਣਨ ਜਾ ਰਹੀ ਹੈ। ਭਾਗਸਰ ਤੋਂ ਨੰਦਗੜ੍ਹ, ਇਹ ਸੜਕ ਨਵੀਂ ਬਣਨ ਜਾ ਰਹੀ ਹੈ। ਚਿੱਬੜਾਂ ਵਾਲੀ ਤੋਂ ਭੰਗਚੜੀ, ਇਹ ਸੜਕ ਨਵੀਂ ਬਣਨ ਜਾ ਰਹੀ ਹੈ। ਭਲੇਰੀਆਂ ਤੋਂ ਲਖਮੀਰੇ ਵਾਲਾ, ਲਖਮੀਰੇ ਵਾਲਾ ਢਾਣੀ ਤੱਕ, ਇਹ ਵੀ ਸੜਕ ਨਵੀਂ ਬਣਨ ਜਾ ਰਹੀ ਹੈ। ਇਸੇ ਤਰ੍ਹਾਂ ਪਿੰਡ ਜੰਡ ਵਾਲਾ ਤੋਂ ਭੰਗਚੜੀ, ਲਖਮੀਰੇਆਣਾ ਤੋਂ ਧਾਮਕੋਟ, ਲਖਮੀਰੇਆਣਾ ਤੋਂ ਭੰਗਚੜੀ, ਇਹ ਸਾਰੀਆਂ ਸੜਕਾਂ ਨਵੀਆਂ ਬਣਨ ਜਾ ਰਹੀਆਂ ਨੇ। ਝੋੜ ਤੋਂ ਕਰਾਈ ਵਾਲਾ ਰਸਤਾ ਮੁਕਤਸਰ ਰੋਡ ਤੱਕ, ਇਸੇ ਤਰ੍ਹਾਂ ਔਲਖ ਝੋੜ ਰੋਡ ਤੋਂ ਢਾਣੀ ਅਮਰੀਕ ਸਿੰਘ, ਇਹ ਵੀ ਨਵੀਂ ਬਣਨ ਜਾ ਰਹੀ ਹੈ। ਔਲਖ ਝੋੜ ਰੋਡ ਤੋਂ ਢਾਣੀ ਮੇਜਰ ਸਿੰਘ। ਪਿੰਡ ਅਵਲ ਖੁਰਾਣਾ ਛਾਪਿਆਂ ਵਾਲੀ ਰੋਡ ਤੋਂ ਦਰਸ਼ਨ ਸਿੰਘ ਸਨ of Nand Singh Dhani. Aval Khurana Zorawar Singh son of Bachan Singh house to Jaskaran Singh son of Karnail Singh house, ਇਹ ਸੜਕ ਨਵੀਂ ਬਣਨ ਜਾ ਰਹੀ ਹੈ। ਅਵਲ ਖੁਰਾਣਾ ਢਾਣੀ ਛਾਪਿਆਂ ਵਾਲੀ ਰੋਡ ਮੱਖਣ ਸਿੰਘ ਦੇ ਘਰ ਤੋਂ ਢਾਣੀ ਜਗਸੀਰ ਸਿੰਘ। ਅਵਲ ਖੁਰਾਣਾ ਡੱਬ ਵਾਲੀ ਮਲਕੋਕੀ ਤੋਂ ਢਾਣੀ ਅੰਮ੍ਰਿਤ ਸਿੰਘ ਸਨ of Karnail Singh, ਇਹ ਵੀ ਨਵੀਂ ਬਣਨ ਜਾ ਰਹੀ ਹੈ। ਇਹ ਮੈਂ ਢਾਣੀ ਅੰਮ੍ਰਿਤ ਸਿੰਘ ਨਹੀਂ, ਢਾਣੀ ਅਮਰਜੀਤ ਸਿੰਘ ਹੈ, ਮੈਂ ਕਰੈਕਟ ਕਰਦੀ ਹਾਂ। ਕਈ ਵਾਰ ਇਸ ਤਰ੍ਹਾਂ ਵੀ ਹੋਏਗਾ, ਜਿਵੇਂ ਹੁਣ ਮੈਂ ਫਿਰਨੀ ਬੋਲ ਰਹੀ ਹਾਂ, ਫਿਰਨੀ ਝੋੜ ਤੋਂ ਕਰਨੀ ਵਾਲਾ ਬਸਤੀ। ਸੋ ਇਹ ਹੋ ਸਕਦਾ ਕਿ ਦੁਬਾਰਾ ਵੀ ਬੋਲੀ ਜਾਵੇ। ਸੋ ਇਹ ਇੱਕ ਰਸਤਾ ਜਿਹੜਾ ਕਈ ਵਾਰੀ ਹੁੰਦਾ ਕਿ ਇੱਕ ਪਾਸੇ ਤੋਂ ਔਰ ਦੂਜੀ ਵਾਰ ਮੈਂ ਬੋਲਾਂਗੀ ਤਾਂ ਦੂਜੇ ਪਾਸੇ ਵਾਲਾ ਰਸਤਾ ਹੋਵੇਗਾ। ਸੋ ਇਹ ਜਿਹੜੀ ਫਿਰਨੀ ਹੈ ਝੋੜ ਤੋਂ ਕਰਨੀ ਵਾਲਾ, ਉੜਾਂਗ ਤੋਂ ਟਿੱਪਾਂ ਵਾਲੀ, ਸਾਧੂ ਸਿੰਘ ਕਟੋਰੇ ਵਾਲਾ ਤੋਂ ਬਠਿੰਡਾ ਰੋਡ, ਰਥੜੀਆਂ ਤੋਂ ਛਾਪਿਆਂ ਵਾਲੀ ਰੋਡ, ਪਿੰਡ ਬਾਮ ਤੋਂ ਪੱਕਾ ਰੋਡ, ਇਹ ਸਾਰੀਆਂ ਨਵੀਆਂ ਸੜਕਾਂ ਬਣਨਗੀਆਂ ਜੀ। ਇਸ ਤੋਂ ਅੱਗੇ ਹੈਗੀ ਆ ਕਈ ਗਲੀਆਂ ਜਿਹੜੀਆਂ ਮਲੋਟ ਸ਼ਹਿਰ ਦੀਆਂ ਨੇ, ਇਹਦੇ ਵਿੱਚ ਸਾਡੀਆਂ ਪੇਵਮੈਂਟ ਦਾ ਕੰਮ ਜਿਹੜਾ ਹੋਵੇਗਾ। ਸੋ ਉਹ ਵੀ ਜਿਹੜੀ ਟੋਟਲ ਕਾਸਟ ਇਹਦੇ ਵਿੱਚ ਦੱਸੀ ਹੋਈ ਹੈ, ਇਹ ਮੈਂ ਤੁਹਾਨੂੰ ਕਲੀਅਰ ਕਰ ਦਵਾਂ ਕਿ ਇਹ 37 ਲੱਖ ਦੀ ਲਾਗਤ ਦੇ ਨਾਲ ਇਹ ਸ਼ਹਿਰ ਦਾ ਕੰਮ ਹੈ ਵੀ ਵਿੱਚ ਪੈ ਗਿਆ। ਇਸੇ ਤਰ੍ਹਾਂ ਮੌੜ ਤੋਂ, ਪਿੰਡ ਮੌੜ ਤੋਂ ਅਕਾਲਗੜ੍ਹ, ਇਹ ਵੀ ਨਵਾਂ ਬਣੇਗਾ ਜੀ ਸੜਕ। ਫਿਰ laying of interlocking tiles of various gullies in city Malout, ਇਹ ਫੇਰ ਉਸੇ ਤਰ੍ਹਾਂ ਸ਼ਹਿਰ ਦਾ ਕੰਮ ਹੈ ਜਿਹੜਾ, ਇਹ ਇੰਟਰਲੌਕ ਟਾਈਲਾਂ ਲੱਗਣੀਆਂ ਨੇ ਮਲੋਟ ਸ਼ਹਿਰ ਦੇ ਵਿੱਚ। ਪਹਿਲਾਂ 37 ਲੱਖ ਦੀ ਲਾਗਤ ਨਾਲ ਸੀ, ਜਿਵੇਂ ਜਿਵੇਂ ਡਿਮਾਂਡ ਆਈ ਗਈ, ਔਰ ਇਹ ਜਿਹੜਾ ਨਵਾਂ ਮੈਂ ਬੋਲਿਆ ਹੈਗਾ ਇਹਦੇ 'ਚ 105 ਲੱਖ ਦੀ ਲਾਗਤ, ਤਕਰੀਬਨ 1 ਕਰੋੜ ਹੋ ਗਿਆ। ਇਸੇ ਤਰ੍ਹਾਂ ਪਿੰਡ ਨੰਦਗੜ੍ਹ ਤੋਂ ਪਿੰਡ ਬਾਮ ਤੱਕ ਦੀ ਸੜਕ ਇਹ ਨਵੀਂ ਬਣੇਗੀ। ਨੰਦਗੜ੍ਹ ਤੋਂ ਗੰਧੜ ਤੱਕ ਦੀ ਸੜਕ ਨਵੀਂ ਬਣੇਗੀ। ਫਿਰ ਪਿੰਡ ਗੰਧੜ ਤੋਂ ਪਰਚੇਜ਼ ਸੈਂਟਰ ਹੈ ਗੰਧੜ, ਇਹ ਸੜਕ ਜਿਹੜੀ ਹੈ ਇਹ ਚੌੜੀ ਕੀਤੀ ਜਾਵੇਗੀ, 18 ਫੁੱਟੀ ਕੀਤੀ ਜਾਵੇਗੀ। ਇਸੇ ਤਰ੍ਹਾਂ ਢਾਣੀ ਰਜਿੰਦਰ ਸਿੰਘ son of Gurcharan Singh, Jaspal Singh son of Balaur Singh, Rupinder Singh son of Bakhtaur Singh, Balwinder Singh son of Balaur Singh, ਇਹ ਸਾਰਾ ਮਤਲਬ ਘਰਾਂ ਦਾ ਲੈ ਕੇ ਜਿਹੜਾ ਮੈਪ ਆਊਟ ਕੀਤਾ ਗਿਆ, ਇਹ ਵੀ ਜਿਹੜੀ ਹੈ ਨਵੀਂ ਸੜਕ ਬਣੇਗੀ। ਵਿਲੇਜ ਭੰਗਚੜੀ ਤੋਂ ਪਿੰਡ ਖੁੰਡੇ ਹਲਾਲ ਤੱਕ ਇਹ ਵੀ ਸੜਕ ਜਿਹੜੀ ਆ ਇਹ ਨਵੀਂ ਬਣਨ ਜਾ ਰਹੀ ਹੈ।
ਇਸ ਤੋਂ ਬਾਅਦ ਫਕਰਸਰ ਤੋਂ ਘੁਮਿਆਰਾ, ਇਹ ਫਿਰਨੀ ਹੈ ਦੀ ਪਿੰਡ ਦੀ, ਇਹਦੀ ਮਾਡਰਨਾਈਜੇਸ਼ਨ ਹੋਏਗੀ, ਇਹ ਕੰਕਰੀਟ ਦੀ ਜਿਹੜੀ ਫਿਰਨੀ ਬਣਾਈ ਜਾਵੇਗੀ। ਸੋ ਇਹ ਵੀ ਇੱਕ ਬਹੁਤ ਮਜ਼ਬੂਤੀ ਵਾਲਾ ਕੰਮ ਜਿਹੜਾ ਇਹ ਫਿਰਨੀ ਦਾ ਹੋਵੇਗਾ। ਇਸੇ ਤਰ੍ਹਾਂ ਅਗਲਾ ਜਿਹੜਾ ਮਲੋਟ ਬਠਿੰਡਾ ਰੋਡ ਤੋਂ ਲੈ ਕੇ ਗੁਰਦੁਆਰਾ ਸਾਹਿਬ ਥੇੜੀ ਅਪ ਟੂ ਫਕਰਸਰ ਟਰਨ, ਇਹ ਜਿਹੜਾ ਗੁਰਦੁਆਰਾ ਸਾਹਿਬ, ਕੋਈ ਵੀ ਧਾਰਮਿਕ ਸਥਾਨਾਂ ਨੂੰ, ਸਾਡੇ ਗੁਰਦੁਆਰਾ ਸਾਹਿਬ ਬਣੇ ਹੁੰਦੇ ਆ ਪਿੰਡਾਂ ਦੇ ਵਿੱਚ ਜਾਂ ਕੋਈ ਯਾਦਗਾਰੀ ਸਾਡਾ ਧਾਰਮਿਕ ਸਥਾਨ ਹੈ, ਉਹਨੂੰ ਅਸੀਂ ਵਧੀਆ ਦਿੱਖ ਦੇਣ ਦੇ ਲਈ ਇਸ ਤਰ੍ਹਾਂ ਦੇ ਪ੍ਰੋਜੈਕਟ ਪਾਏ ਸੀ। ਸੋ ਇਹ ਸੜਕ ਜਿਹੜੀ ਹੈ, ਇਹਦੀ ਵੀ ਵਾਈਡਨਿੰਗ ਹੋਣ ਜਾ ਰਹੀ ਹੈ, ਜਿਹੜੀ ਮਲੋਟ ਬਠਿੰਡਾ ਰੋਡ ਤੋਂ ਲੈ ਕੇ ਫਿਰ ਗੁਰਦੁਆਰਾ ਸਾਹਿਬ ਥੇੜੀ, ਫਿਰ ਵਾਇਆ ਜਿਹੜਾ ਫਕਰਸਰ ਦੀ ਫਿਰਨੀ ਤੱਕ ਇਹ ਜਾਏਗੀ। ਸੋ ਇਹ ਇੱਕ ਇਸੇ ਤਰ੍ਹਾਂ ਹੋਰ ਵੀ ਮੈਂ ਪ੍ਰੋਜੈਕਟ ਮੰਗਾਂਗੀ ਜਿਹੜੇ
ਕੰਕਰੀਟ।
ਜੇ ਸਾਡੇ ਹੋਰ ਗੁਰਦੁਆਰਾ ਸਾਹਿਬ ਨੂੰ ਅਸੀਂ ਇਹ ਮਾਡਰਨਾਈਜੇਸ਼ਨ ਸੜਕਾਂ ਦਾ ਕਰਨਾ ਹੈ। ਸੋ ਇਹਦੇ ਵਿੱਚ ਇਸ ਤੋਂ ਅਗਲਾ ਜਿਹੜਾ ਉਹ ਫਿਰਨੀ ਆ ਗਈ ਪਿੰਡ ਰੁਪਾਣੇ ਦੀ। ਇਹਨੂੰ ਵੀ ਅਸੀਂ ਜਿਹੜੀ ਸੀਸੀ ਫਲੋਰਿੰਗ ਜਿਹਨੂੰ ਅਸੀਂ ਕਹਿੰਦੇ ਹਾਂ, ਕੰਕਰੀਟ ਦੀ ਇਹ ਫਿਰਨੀ ਜਿਹੜੀ ਹੈ ਇਹ ਬਣੇਗੀ ਰੁਪਾਣੇ ਦੀ। ਇਸ ਤੋਂ ਬਾਅਦ ਮੇਨ ਸੜਕ ਵਾਇਆ ਸ਼ਮਸ਼ਾਨ ਘਾਟ ਵਾਇਆ ਢਾਣੀ ਦਰਸ਼ਨ ਸਿੰਘ, ਇਹ ਪਿੰਡ ਫਕਰਸਰ ਦੀ ਹੈ। ਇਹਦੇ 'ਚ ਮਾਡਰਨਾਈਜੇਸ਼ਨ ਇਹਦੀ ਹੋਏਗੀ, ਇੰਟਰਲੌਕ ਟਾਈਲਸ ਲੱਗਣਗੀਆਂ। ਇਸ ਤੋਂ ਬਾਅਦ ਫਿਰਨੀ ਤੋਂ ਲੈ ਕੇ ਸ਼ਮਸ਼ਾਨ ਘਾਟ ਤੋਂ ਜੰਡ ਵਾਲਾ ਰਸਤਾ, ਇਹ ਵੀ ਨਵੀਂ ਬਣਨ ਜਾ ਰਹੀ ਹੈ। ਇਹ ਵੀ ਜਿਹੜੀ ਹੈ ਕੰਕਰੀਟ ਦੀ ਬਣੇਗੀ। ਇਸ ਤੋਂ ਬਾਅਦ ਪਿੰਡ ਘੱਗੇ ਦੀ ਫਿਰਨੀ ਹੈ, ਜਿਹੜੀ ਸਾਡਾ ਕੰਮ ਅਧੂਰਾ ਰਹਿ ਗਿਆ ਸੀ। ਪਹਿਲਾਂ ਵੀ ਮੈਂ ਪੈਸੇ ਪਾਏ ਸੀ, ਪਰ ਉਹ ਸ਼ਾਇਦ ਕਿਤੇ ਹੋਰ ਡਾਇਵਰਟ ਹੋ ਗਏ। ਸੋ ਇਹ ਅਸੀਂ ਕੰਕਰੀਟ ਦੀ ਬਣਾਉਣ ਜਾ ਰਹੇ ਹਾਂ। ਇਹਦੀ ਡਿਮਾਂਡ ਬੜੇ ਲੰਮੇ ਸਮੇਂ ਤੋਂ ਹੈ, ਪਿੰਡ ਘੱਗੇ ਦੀ ਫਿਰਨੀ। ਇਸ ਤਰ੍ਹਾਂ ਬੀਡੀਓ ਦਫ਼ਤਰ ਤੋਂ ਲੈ ਕੇ ਸ਼ਮਸ਼ਾਨ ਘਾਟ ਤੱਕ ਇਹਦੇ ਵੀ ਜਿਹੜੀ ਕੰਕਰੀਟ ਦੀ ਬਣੇਗੀ। ਇਸ ਤੋਂ ਬਾਅਦ ਕੋਠੇ ਨਾਨਕਸਰ ਤੋਂ ਘੱਗਾ ਤੋਂ ਜੰਡਵਾਲਾ ਰੋਡ ਤੋਂ ਲੈ ਕੇ ਸੁਖਦੇਵ ਸਿੰਘ ਮਾਨ ਤੇ ਬਸਤੀ ਟਿੱਬਾ ਕੋਠੇ ਨਾਨਕਸਰ, ਇਹ ਵੀ ਪੁਰਾਣੀ ਡਿਮਾਂਡ ਸੀ, ਇਹ ਵੀ ਅਸੀਂ ਕੰਕਰੀਟ ਦੀ ਬਣਾਉਣ ਜਾ ਰਹੇ ਹਾਂ ਸੜਕ। ਇਸ ਤੋਂ ਬਾਅਦ ਆ ਗਿਆ ਸੌਂਕੇ ਪਿੰਡ ਸ਼ਮਸ਼ਾਨ ਘਾਟ ਨੂੰ ਜਾਂਦੀ, ਇਹਦੀ ਅਪਗ੍ਰੇਡੇਸ਼ਨ ਕਰਾਂਗੇ, ਮਤਲਬ ਜਿੱਥੇ ਵੀ ਕਿਤੇ ਕੋਈ ਰਿਪੇਅਰ ਦੀ ਲੋੜ ਹੈ, ਜਿੱਥੇ ਸਾਨੂੰ ਲੱਗਦਾ ਉਹਦੀ ਸਾਰੀ ਅਪਗ੍ਰੇਡੇਸ਼ਨ ਸੜਕਾਂ ਦੀ ਕੀਤੀ ਜਾਊਗੀ। ਬਾਮ ਤੋਂ ਲੈ ਕੇ ਅਰਨੀਵਾਲਾ ਤੱਕ ਇਹ ਵੀ ਅਪਗ੍ਰੇਡੇਸ਼ਨ ਚ ਹੈ। ਈਨਾ ਖੇੜਾ ਤੋਂ ਮਾਈ ਭਾਗੋ ਰੋਡ ਵਿਲੇਜ ਈਨਾ ਖੇੜਾ। ਇਸੇ ਤਰ੍ਹਾਂ ਪਿੰਡ ਬਾਮ ਤੋਂ ਇਹ ਪਿੰਡ ਹੈਗਾ ਮੌਲਿਆਂ ਵਾਲੀ,
ਮੌਲਿਆਂ।
ਇਹਦੀ ਵੀ ਅਪਗ੍ਰੇਡੇਸ਼ਨ ਹੈ।
ਅੜਾਂਗ ਮਿੱਡਾ ਰੋਡ ਤੋਂ ਲੈ ਕੇ ਤਰਖਾਣ ਵਾਲਾ, ਇਹ ਵੀ ਅਪਗ੍ਰੇਡੇਸ਼ਨ ਚ ਪਾਇਆ ਗਿਆ। ਮੂਲੀਆਂ ਵਾਲੀ ਪਿੰਡ, ਪਹਿਲਾਂ ਵੀ ਇਹ ਮੂਲੀਆਂ ਵਾਲੀ ਪਿੰਡ ਆਇਆ ਸੀਗਾ, ਤਾਂ ਮੂਲੀਆਂ ਵਾਲੀ ਤੋਂ ਲੈ ਕੇ ਬਾਹਮ ਤੱਕ ਫੇਰ ਇਹਦੀ ਅਪਗ੍ਰੇਡੇਸ਼ਨ ਹੈ। ਉਸੇ ਤਰ੍ਹਾਂ ਹੀ ਜਿਵੇਂ ਮੈਂ ਕਿਹਾ ਸੀ ਕਿ ਦੋ ਵਾਰ ਜਿਹੜਾ ਬੋਲਿਆ ਜਾਂਦਾ, ਸੋ ਦੋਨੇ ਸਾਈਡਸ ਦੇ ਰਸਤੇ ਇਹਨਾਂ ਨੇ ਕਾਊਂਟ ਕਰ ਲਏ ਆ। ਇਸ ਤੋਂ ਅੱਗੇ ਹੈ ਪਿੰਡ ਫਕਰਸਰ ਸ਼ਮਸ਼ਾਨ ਘਾਟ ਤੋਂ ਲੈ ਕੇ ਕਨਵੈਂਟ ਸਕੂਲ ਤੱਕ, ਇਹ ਸੜਕ ਨਵੀਂ ਬਣੇਗੀ। ਫਕਰਸਰ ਘੁਮਿਆਰਾ ਫਾਟਕ ਤੋਂ ਬਾਬਾ ਕੱਸੀ ਡੇਰਾ, ਇਹ ਨਵੀਂ ਬਣੇਗੀ। ਫਕਰਸਰ ਕਿੰਗਰਾ ਰੋਡ ਤੋਂ ਲੈ ਕੇ ਥਰਾਜ ਵਾਲਾ, ਇਹ ਵੀ ਨਵੀਂ ਸੜਕ ਬਣੇਗੀ। ਫਕਰਸਰ ਬਠਿੰਡਾ, ਫਕਰਸਰ ਭਿੰਦਾ ਨੰਬਰਦਾਰ ਦੇ ਘਰ ਤੋਂ ਲੈ ਕੇ ਸੁਸਾਇਟੀ ਤੱਕ, ਇਹ ਵੀ ਨਵੀਂ ਬਣੇਗੀ। ਕਿੰਗਰੇ ਦੇ ਵਿੱਚ ਗੁਰਦੁਆਰਾ ਸਾਹਿਬ ਤੋਂ ਲੈ ਕੇ ਧਰਮਸ਼ਾਲਾ ਤੱਕ, ਇਹ ਵੀ ਨਵੀਂ ਬਣੇਗੀ। ਇਸੇ ਤਰ੍ਹਾਂ ਕਿੰਗਰੇ ਤੋਂ ਰਥੜੀਆਂ ਤੱਕ ਨਵੀਂ ਸੜਕ ਬਣੇਗੀ। ਈਨਾ ਖੇੜੇ ਰੋਡ ਤੋਂ ਲੈ ਕੇ, ਵਿਰਕ ਖੇੜਾ ਰੋਡ ਤੋਂ ਲੈ ਕੇ ਢਾਣੀ ਕੁਲਵੀਰ ਸਿੰਘ ਤੱਕ, ਇਹ ਵੀ ਨਵੀਂ ਬਣੇਗੀ ਸੜਕ। ਈਨਾ ਖੇੜਾ ਰੋਡ ਤੋਂ ਗੁਰੂ ਕੇ ਅਸਲ ਤੋਂ ਢਾਣੀ ਮੇਜਰ ਸਿੰਘ, ਇਹ ਨਵੀਂ ਬਣੇਗੀ। ਮਲੋਟ ਮੁਕਤਸਰ ਰੋਡ ਤੋਂ ਲੈ ਕੇ ਢਾਣੀ ਮਹਿੰਦਰ ਸਿੰਘ ਮੈਂਬਰ, ਵਿਰਕ ਖੇੜਾ ਤੋਂ ਲੈ ਕੇ ਈਨਾ ਖੇੜਾ ਰੋਡ ਤੋਂ ਢਾਣੀ ਸੂਬਾ ਸਿੰਘ, ਪਿੰਡ ਸੌਂਕੇ ਤੋਂ ਕਰਨੀ ਵਾਲਾ ਰੋਡ, ਪਿੰਡ ਫੂਲੇ ਵਾਲਾ ਸੈਂਟਰ ਤੋਂ ਧਗਾਣਾ ਜੋੜੀਆਂ, ਸੰਮੇ ਵਾਲੀ ਨੰਦਗੜ੍ਹ ਰੋਡ ਤੋਂ ਢਾਣੀ ਦਵਿੰਦਰ ਸਿੰਘ son of Charan Singh, Hira Singh son of Sardool Singh, Jagraj Singh son of Dalip Singh. ਇਹ ਜਿਸ ਤਰ੍ਹਾਂ ਮੈਂਸ਼ਨ ਕੀਤਾ ਗਿਆ ਡਿਪਾਰਟਮੈਂਟ ਵੱਲੋਂ, ਮੈਂ ਉਸੇ ਤਰ੍ਹਾਂ ਹੀ ਬੋਲ ਰਹੀ ਹਾਂ। ਇਹ ਸਾਰੀਆਂ ਸੜਕਾਂ ਜਿਹੜੀਆਂ ਇਹ ਨਵੀਆਂ ਬਣਨ ਜਾ ਰਹੀਆਂ ਨੇ। ਪਿੰਡ ਥੇੜੀ ਤੋਂ ਘੱਗਾ, ਇਹਦੇ ਵਿੱਚ ਇਹਨਾਂ ਨੇ ਕਿੱਥੇ ਮੈਂਸ਼ਨ ਕੀਤਾ ਨਵੀਆਂ ਜਾਂ ਇਹਦੇ ਵਿੱਚ ਮਾਡਰਨਾਈਜੇਸ਼ਨ ਹੈ, ਇਹ ਮੈਂ ਤੁਹਾਨੂੰ ਦੇਖ ਕੇ ਦੱਸਦੀ ਹਾਂ। ਪਿੰਡ ਮਦਰਸਾ ਤੋਂ ਚੱਕ ਜਾਨੀਸਰ, ਇਹ ਅਪਗ੍ਰੇਡੇਸ਼ਨ ਚ ਆਊਗੀ, ਜਿਹਨੂੰ ਅਸੀਂ ਰਿਪੇਅਰ ਕਹਿੰਦੇ ਆ, ਰਿਪੇਅਰ ਹੋਏਗੀ ਇਹਨਾਂ ਸੜਕਾਂ ਦੀ। ਲੱਖੇ ਵਾਲੀ ਰਸਤਾ ਥੇੜੀ ਰੋਡ ਤੋਂ ਚੱਕ ਜਾਨੀਸਰ ਵਾਇਆ ਢਾਣੀਆਂ, ਇਹਦੀ ਵੀ ਅਪਗ੍ਰੇਡੇਸ਼ਨ ਹੈ। ਮਲੋਟ ਸ਼ੇਖੂ ਜੰਡ ਵਾਲਾ ਮੱਲ ਕਟੋਰਾ, ਇਹ ਸਾਰੀ ਰੋਡ ਹੈ ਜਿਹੜੀ ਇਹ ਕੰਕਰੀਟ ਦੀ ਬਣੇਗੀ, ਮਾਡਰਨਾਈਜੇਸ਼ਨ ਹੋਏਗਾ ਇਸ ਸੜਕ ਦਾ। ਖਿਰਨੀ ਲੱਕੜ ਵਾਲਾ ਤੋਂ ਸੁਖਦੇਵ ਸਿੰਘ ਹਾਊਸ, ਇਹ ਨਵੀਂ ਬਣੇਗੀ। ਮਲੋਟ ਬਠਿੰਡਾ ਰੋਡ ਤੋਂ ਸ਼ੇਖੂ ਰੋਡ, ਇਹਦੀ ਵੀ ਕੰਕਰੀਟ ਦੀ ਇਹ ਬਣੇਗੀ, ਮਾਡਰਨਾਈਜੇਸ਼ਨ ਹੋਏਗੀ ਮਲੋਟ ਬਠਿੰਡਾ ਰੋਡ ਤੋਂ ਸ਼ੇਖੂ ਤੱਕ। ਮੱਲ ਕਟੋਰਾ ਤੋਂ ਸਪਿਨਿੰਗ ਮਿਲ, ਇਹਦੀ ਸੜਕ ਦੀ ਇਹ ਵਾਈਡਨਿੰਗ ਹੋਏਗੀ, ਚੌੜੀ ਕੀਤੀ ਜਾਵੇਗੀ ਸੜਕ। ਚੱਕ ਤਾਮਕੋਟ ਤੋਂ ਖੁੰਡੇ ਹਲਾਲ ਤੋਂ ਖੂਨਣ ਕਲਾਂ, ਇਨਕਲੂਡਿੰਗ ਢਾਣੀ ਵਿੱਚ ਇਨਕਲੂਡ ਕਰ ਲਈ, ਇਹਦੀ ਵੀ ਵਾਈਡਨਿੰਗ ਹੋਏਗੀ।
ਚਿੱਬੜਾਂ ਵਾਲੀ ਚੱਕ ਸ਼ੇਰੇ ਵਾਲਾ, ਜਿਹਨੂੰ ਅਸੀਂ ਕਹਿ ਦਿੰਦੇ ਆ ਚੱਕ ਸ਼ੇਰੇ ਵਾਲਾ ਤੋਂ ਖੁੰਡੇ ਹਲਾ, ਇਹਦੀ ਅਪਗ੍ਰੇਡੇਸ਼ਨ ਹੋਏਗੀ, ਯਾਨੀ ਕਿ ਰਿਪੇਅਰ ਹੋਏਗੀ। ਮੁਕਤਸਰ ਅਬੋਹਰ ਰੋਡ ਤੋਂ ਲੈ ਕੇ ਚੱਕ ਮਹਾਵੱਦਰ ਇਨਕਲੂਡਿੰਗ ਫਿਰਨੀ, ਇਹਦੇ ਫਿਰਨੀ ਵਿੱਚ ਇਨਕਲੂਡ ਕੀਤੀ ਗਈ ਹੈ, ਇਹਦੀ ਵੀ ਅਪਗ੍ਰੇਡੇਸ਼ਨ ਹੋਏਗੀ। ਫਿਰਨੀ ਪਿੰਡ ਮਹਾਵੱਦਰ ਝੀਂਡ ਵਾਲੀ, ਇਹਦੀ ਅਪਗ੍ਰੇਡੇਸ਼ਨ ਹੈ। ਮਹਾਵੱਦਰ ਭੰਗਚੜੀ, ਮਹਾਵੱਦਰ ਤੋਂ ਭੰਗਚੜੀ, ਇਹਦੀ ਵੀ ਅਪਗ੍ਰੇਡੇਸ਼ਨ ਹੈ। ਉਸ ਤੋਂ ਬਾਅਦ ਭਾਗਸਰ ਤੋਂ ਡੰਗਰ ਹਸਪਤਾਲ, ਗੁਰਦੁਆਰਾ ਤੋਂ ਗੁਰਦੁਆਰਾ ਸਾਹਿਬ, ਇਹਨਾਂ ਨੇ ਗੁਰਦੁਆਰਾ ਸਾਹਿਬ ਦੇ ਨੇੜੇ ਸ਼ਾਇਦ ਕੋਈ ਹੋਏਗਾ ਹਸਪੀਟਲ, ਇਹਦੀ ਅਪਗ੍ਰੇਡ। ਫਿਰਨੀ ਪਿੰਡ ਦਬੜਾ, ਫਿਰਨੀ ਪਿੰਡ ਗੋਨਿਆਣਾ, ਧਗਾਣਾ ਤੋਂ ਸੋਥਾ ਅਪ ਟੂ ਮੁਕਤਸਰ ਮਲੋਟ ਰੋਡ, ਫਿਰਨੀ ਮਹਿਰਾਜ ਵਾਲਾ ਸਕੂਲ, ਸ਼ਮਸ਼ਾਨ ਘਾਟ, ਗੁਰਦੁਆਰਾ ਸਾਹਿਬ, ਮੁਕਤਸਰ ਅਬੋਹਰ ਰੋਡ ਤੋਂ ਢਾਣੀ ਗੁਰਬਾਜ ਸਿੰਘ, ਇਹ ਸਾਰੀਆਂ ਸੜਕਾਂ ਦੀ ਅਪਗ੍ਰੇਡੇਸ਼ਨ ਹੈ, ਯਾਨੀ ਕਿ ਰਿਪੇਅਰ ਹੋਏਗੀ ਇਹਨਾਂ ਸੜਕਾਂ ਦੀ। ਇਸ ਤੋਂ ਬਾਅਦ ਫਿਰ ਅਪਗ੍ਰੇਡੇਸ਼ਨ ਹੈ। ਇਹ ਅਪਗ੍ਰੇਡੇਸ਼ਨ 'ਚ ਜਿਹੜੀਆਂ ਸੜਕਾਂ ਨੇ, ਰੁਪਾਣਾ ਮਹਾਬੱਦਰ ਰੋਡ ਤੋਂ ਢਾਣੀ ਬਲਵੀਰ ਸਿੰਘ ਖੋਸਾ ਇਨਕਲੂਡਿੰਗ ਸਕੂਲ ਗਰਾਊਂਡ, ਫਿਰਨੀ ਤਾਮਕੋਟ ਤੋਂ ਹਰੀਜਨ ਸ਼ਮਸ਼ਾਨ ਘਾਟ, ਭੰਗਚੜੀ ਤੋਂ ਗੋਨਿਆਣਾ, ਪਿੰਡ ਭੰਗਚੜੀ। ਇਹਦੇ 'ਚ ਇਹਨਾਂ ਨੇ ਪਿੰਡ ਦਬੜਾ ਸ਼ਮਸ਼ਾਨ ਘਾਟ ਅਪਰੋਚ ਰੋਡ, ਫਿਰ ਚੱਕ ਮਹਾਵੱਦਰ ਤੋਂ ਢਾਣੀ ਕਰਤਾਰ ਸਿੰਘ ਨੰਬਰਦਾਰ, ਫੂਲੇ ਵਾਲਾ ਤੋਂ ਤਾਮਕੋਟ, ਭੰਗਚੜੀ ਤੋਂ ਚਿੱਬੜਾਂ ਵਾਲੀ ਵਾਇਆ ਢਾਣੀਆਂ, ਇਹ ਸਾਰੀਆਂ ਅਪਗ੍ਰੇਡੇਸ਼ਨ ਨੇ। ਰੁਪਾਣਾ ਸੋਥਾ ਰੋਡ ਤੋਂ ਸ਼ਮਸ਼ਾਨ ਘਾਟ ਵਾਲੀ ਗਲੀ ਰੁਪਾਣਾ, ਬਾਬਾ ਜੀਵਨ ਸਿੰਘ 2 ਗਰਲਜ਼ ਸਕੂਲ, ਗੁਰਦੁਆਰਾ ਸਾਹਿਬ ਰੋਡ, ਇਹ ਵੀ ਪਿੰਡ ਰੁਪਾਣਾ। ਮੁਕਤਸਰ ਅਬੋਹਰ ਰੋਡ ਤੋਂ ਢਾਣੀ ਗੁਰਚਰਨ ਸਿੰਘ, ਇਹ ਮੁਕਤਸਰ ਅਬੋਹਰ ਰੋਡ ਤੋਂ ਢਾਣੀ ਗੁਰਚਰਨ ਸਿੰਘ, ਇਹਦੀ ਵੀ ਅਪਗ੍ਰੇਡੇਸ਼ਨ ਹੈ। ਸੋਥਾ ਤੋਂ ਲੈ ਕੇ ਧਗਾਣਾ ਅਪ ਟੂ MC limit ਪਿੰਡ ਸੋਥਾ, ਇਹਦੀ ਵੀ ਅਪਗ੍ਰੇਡੇਸ਼ਨ ਹੈ। ਫਿਰਨੀ ਪਿੰਡ ਤਾਮਕੋਟ, ਇਹਦੀ ਵੀ ਅਪਗ੍ਰੇਡੇਸ਼ਨ ਹੈ। ਮਲੋਟ ਬਠਿੰਡਾ ਰੋਡ ਟੂ ਘੱਗਾ ਗੁਰੂਸਰ ਸਮਾਨ, ਇਹ ਸਾਰੀ ਸੜਕ ਹੈ ਜਿਹੜੀ ਇਹਦੀ ਵਾਈਡਨਿੰਗ ਹੈ, ਚੌੜੀ ਕੀਤੀ ਜਾਵੇਗੀ। ਇਸ ਤੋਂ ਬਾਅਦ ਫਿਰ ਅਪਗ੍ਰੇਡੇਸ਼ਨ ਵਾਲੀਆਂ ਸੜਕਾਂ ਆ ਗਈਆਂ। ਸੰਮੇ ਵਾਲੀ ਤੋਂ ਇਹਨਾਂ ਨੇ ਲਿਖਿਆ ਕਿ ਢਾਣੀ ਜਸਵੰਤ ਸਿੰਘ, ਮਦਰਸਾ ਤੋਂ ਭਾਗਸਰ, ਸੰਮੇ ਵਾਲੀ ਨੰਦਗੜ੍ਹ ਰੋਡ ਤੋਂ ਢਾਣੀ ਗੁਰਦਿਆਲ ਸਿੰਘ ਵਾਇਆ ਢਾਣੀ ਅਵਤਾਰ ਸਿੰਘ, ਲੱਖੇ ਵਾਲੀ ਬੱਸ ਸਟੈਂਡ ਤੋਂ ਰੇਲਵੇ ਸਟੇਸ਼ਨ ਲੱਖੇ ਵਾਲੀ, ਲੱਖੇ ਵਾਲੀ ਤੋਂ ਸੰਮੇ ਵਾਲੀ, ਚੱਕ ਮਦਰਸਾ ਤੋਂ ਰੱਤਾ, Ratta Khera up to MC limit. ਰੱਤਾ ਥੇੜ ਲਿਖਿਆ ਹੋਇਆ ਇਹਦੇ ਵਿੱਚ, ਕਲੀਅਰ ਕਰ ਲਾਂਗੇ। ਨੰਦਗੜ੍ਹ ਤੋਂ ਸ਼ੇਰੇਵਾਲਾ ਰੋਡ ਤੋਂ ਪਾਕਾਂ ਅਪ ਟੂ MC limit, ਇਹ ਸਾਰੀਆਂ ਅਪਗ੍ਰੇਡੇਸ਼ਨ ਹੋਈਆਂ ਹੋਈਆਂ। ਇਸ ਤੋਂ ਅੱਗੇ ਸੰਮੇਵਾਲੀ ਤੋਂ ਖੁਰੰਜ, ਇਹ ਸ਼ਾਇਦ ਕੁਝ ਕਲੀਅਰ ਨਹੀਂ ਹੈ, ਫਿਰਨੀ ਸੰਮੇਵਾਲੀ, ਇਹਦੀ ਵੀ ਅਪਗ੍ਰੇਡੇਸ਼ਨ ਹੈ। ਇਸ ਤੋਂ ਬਾਅਦ ਪਿੰਡ ਨੰਦਗੜ੍ਹ ਤੋਂ ਲੱਖੇ ਵਾਲੀ ਰੋਡ, ਪਿੰਡ ਸ਼ੇਰਵਾਲਾ ਰੋਡ, ਆਊਟਰ ਫਿਰਨੀ ਵਿਲੇਜ ਨੰਦਗੜ੍ਹ ਇਨਕਲੂਡਿੰਗ ਗੁਰਦੁਆਰਾ ਸਾਹਿਬ, ਢਾਣੀ ਜਿੰਦਰਪਾਲ ਸਿੰਘ, ਢਾਣੀ ਨਛੱਤਰ ਸਿੰਘ, ਜਗਰੂਪ ਸਿੰਘ, ਇਹ ਸਾਰੀਆਂ ਅਪਗ੍ਰੇਡੇਸ਼ਨ ਨੇ। ਇਸ ਤੋਂ ਬਾਅਦ ਸੰਮੇਵਾਲੀ ਤੋਂ ਸੰਮੇਵਾਲੀ ਲੱਖੇ ਵਾਲੀ ਰੋਡ ਵਾਇਆ ਢਾਣੀ ਹਰਭਜਨ ਸਿੰਘ, ਗੁਰਦੁਆਰਾ ਸਾਹਿਬ ਸੰਮੇਵਾਲੀ ਰੋਡ ਤੋਂ ਇਹ ਹੈ ਬੌਰੀਆ ਧਰਮਸ਼ਾਲਾ ਤੱਕ, ਇਹਦੀ ਵੀ ਅਪਗ੍ਰੇਡੇਸ਼ਨ ਹੈ। ਸੰਮੇਵਾਲੀ ਤੋਂ ਢਾਣੀ ਨਾਜਰ ਸਿੰਘ, ਇਹਦੀ ਵੀ ਅਪਗ੍ਰੇਡੇਸ਼ਨ ਹੈ। ਲੱਖੇ ਵਾਲੀ ਤੋਂ ਗਰਲਸ ਸਕੂਲ, ਸੰਮੇਵਾਲੀ ਰੋਡ ਤੋਂ ਢਾਣੀ ਨਾਜਰ ਸਿੰਘ ਰੋਡ ਤੋਂ ਢਾਣੀ ਹਰਦਿਆਲ ਸਿੰਘ, ਇਹ ਸਾਰੀਆਂ ਅਪਗ੍ਰੇਡੇਸ਼ਨ ਆ ਗਈਆਂ। ਢਾਣੀ ਹਰਭਜਨ ਸਿੰਘ ਪਿੰਡ ਸੰਮੇਵਾਲੀ, ਇਹ ਵੀ ਅਪਗ੍ਰੇਡੇਸ਼ਨ ਹੈ। ਭੰਗੇ ਵਾਲਾ ਤੋਂ ਢਾਣੀ ਕਿਰਪਾਲ ਸਿੰਘ, ਭੰਗੇ ਵਾਲਾ ਤੋਂ ਢਾਣੀ ਕਿਰਪਾਲ ਸਿੰਘ, ਡਬਲ ਟਾਈਮ ਆ ਗਈ, ਇਹਦੀ ਸਾਰੀ ਅਪਗ੍ਰੇਡੇਸ਼ਨ ਹੈ। ਮਲੋਟ ਮੁਕਤਸਰ ਸੜਕ ਤੋਂ ਮਲੇਰ ਮੱਲ ਕਟੋਰਾ ਇਨਕਲੂਡਿੰਗ ਫਿਰਨੀ, ਇਹਦੀ ਅਪਗ੍ਰੇਡੇਸ਼ਨ ਹੈ। ਫਿਰਨੀ ਪਿੰਡ ਮੱਲ ਕਟੋਰਾ, ਇਹ ਚੌੜੀ ਕੀਤੀ ਜਾਵੇਗੀ। ਡਿਫੈਂਸ ਰੋਡ ਤੋਂ ਡੇਰਾ ਸੱਚਾ ਸੌਦਾ ਮਲੋਟ, ਇਹਦੀ ਅਪਗ੍ਰੇਡੇਸ਼ਨ ਹੈ। ਮਲੋਟ ਸ਼ੇਖੂ ਰੋਡ ਜੰਡ ਵਾਲਾ ਤੋਂ ਅੱਗੇ ਮੱਲ ਕਟੋਰਾ ਤੱਕ, ਇਹਦੀ ਵੀ ਅਪਗ੍ਰੇਡੇਸ਼ਨ ਹੈ। ਫਿਰ ਪਿੰਡ ਖੂਨਣ ਕਲਾਂ ਦੀ ਫਿਰਨੀ ਹੈ, ਇਹ ਚੌੜੀ ਕੀਤੀ ਜਾਊਗੀ। ਇਸ ਤਰ੍ਹਾਂ ਢਾਣੀ ਪ੍ਰਤਾਪ ਸਿੰਘ ਤੋਂ ਫਾਜ਼ਿਲਕਾ ਰੋਡ, ਇਹਦੀ ਅਪਗ੍ਰੇਡੇਸ਼ਨ ਹੈ। ਉਰਾਂਗ ਟੂ ਢਾਣੀ ਧੰਨਾ ਸਿੰਘ ਅਪਗ੍ਰੇਡੇਸ਼ਨ, BDO ਦਫ਼ਤਰ ਤੋਂ ਸ਼ਮਸ਼ਾਨ ਘਾਟ, ਇਹਦੀ ਅਪਗ੍ਰੇਡੇਸ਼ਨ। ਮਲੋਟ ਪਿੰਡ ਤੋਂ ਸਾਡੇ ਕੋਲ ਬੁਰਜਾ ਰੋਡ ਤੋਂ ਗੁਰਦੁਆਰਾ ਬਾਬਾ ਸ਼ਹੀਦਾਂ ਪਿੰਡ ਮਲੋਟ, ਇਹਦੀ ਅਪਗ੍ਰੇਡੇਸ਼ਨ ਹੈ। ਰਾਮਨਗਰ ਤਾਮਕੋਟ ਤੋਂ ਢਾਣੀ ਗੁਰਮੀਤ ਸਿੰਘ ਪਿੰਡ ਸੌਂਕੇ, ਇਹਦੀ ਅਪਗ੍ਰੇਡੇਸ਼ਨ ਹੈ। ਸ਼ੂਗਰ ਮਿਲ ਤੋਂ ਢਾਣੀ ਹਜੂਰ ਸਿੰਘ ਗਿੱਲ ਪਿੰਡ ਮਲੋਟ, ਇਹਦੀ ਅਪਗ੍ਰੇਡੇਸ਼ਨ ਹੈ।
ਸਾਰੀਆਂ ਅਪਗ੍ਰੇਡੇਸ਼ਨ ਨੇ।
ਇਸ ਤੋਂ ਬਿਨਾ ਥੇੜੀ ਤੋਂ, ਪਿੰਡ ਥੇੜੀ ਤੋਂ ਘੱਗਾ, ਇਹਦੀ ਅਪਗ੍ਰੇਡੇਸ਼ਨ ਹੈ। ਥੇੜੀ ਤੋਂ ਮਲਕ ਟੋਰਾ, ਫਿਰਨੀ ਪਿੰਡ ਘੱਗਾ, ਮਲੋਟ ਡੱਬ ਵਾਲੀ ਰੋਡ ਤੋਂ ਰਥੜੀਆਂ, ਦਾਨੇ ਵਾਲਾ ਤੋਂ ਰਥੜੀਆਂ ਪਿੰਡ ਦਾਨੇ ਵਾਲਾ, ਅਵਲ ਖਰਾਣਾ ਤੋਂ ਧੌਲਾ ਕਿੰਗਰਾ, ਭਾਗਸਰ ਤੋਂ ਰੂੜਿਆਂ ਵਾਲੀ, ਤਰਖਾਣ ਵਾਲਾ ਤੋਂ ਲੱਕੜ ਵਾਲਾ, ਗੰਧੜ ਵਾਲੇ ਤੋਂ ਲੱਖੇ ਵਾਲੀ, ਗੁਰਦੁਆਰਾ ਸਾਹਿਬ ਪਿੰਡ ਰੂੜਿਆਂ ਵਾਲੀ, ਇਹ ਸਾਰੀਆਂ ਸੜਕਾਂ ਦੀ ਅਪਗ੍ਰੇਡੇਸ਼ਨ ਹੈ। ਲਿਸਟ ਬਹੁਤ ਲੰਬੀ ਸੀ, ਪਰ ਦੱਸਣਾ ਜ਼ਰੂਰੀ ਸੀ ਤਾਂ ਕਿ ਸਾਰਿਆਂ ਤੱਕ ਮੈਸੇਜ ਪਹੁੰਚ ਸਕੇ, ਕਿਉਂਕਿ ਇੱਕ ਵੱਡੀ ਅਮਾਉਂਟ ਜਿਹੜੀ 77 ਕਰੋੜ ਦੀ ਲਾਗਤ ਦੇ ਨਾਲ ਮਲੋਟ ਹਲਕੇ ਦੇ ਵਿੱਚ ਇਹ ਬਹੁਤ ਵਧੀਆ ਸੜਕਾਂ ਬਣਨ ਜਾ ਰਹੀਆਂ, ਨਵੀਨੀਕਰਨ ਹੋ ਰਿਹਾ। ਔਰ ਮੇਰੀ ਆਪਣੇ ਸਾਰੇ ਪਾਰਟੀ ਦੇ ਵਰਕਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਸਾਡੇ ਬਲਾਕ ਪ੍ਰਧਾਨ, ਸਾਡੇ ਸਰਪੰਚ ਸਾਹਿਬਾਨ ਔਰ ਮੇਰੇ ਸਾਰੇ ਮਲੋਟ ਦੇ ਹਲਕਾ ਵਾਸੀ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਹੋਣ, ਉਹਨਾਂ ਨੂੰ ਮੈਂ ਬੇਨਤੀ ਕਰਾਂਗੀ ਕਿ ਕੰਮ ਜਦੋਂ ਵੀ ਸ਼ੁਰੂ ਹੁੰਦਾ ਥੋੜੇ ਦਿਨਾਂ 'ਚ, ਤਾਂ ਉਹਨੂੰ ਤੁਸੀਂ ਆਪਣੀ ਦੇਖ ਰੇਖ ਹੇਠ, ਆਪਣੀ ਨਿਗਰਾਨੀ ਹੇਠ ਕਰਾਉਣਾ ਹੈ, ਤਾਂ ਕਿ ਜੋ ਪੈਸਾ ਪੰਜਾਬ ਸਰਕਾਰ ਲੋਕਾਂ ਲਈ ਲਾ ਰਹੀ ਹੈ, ਉਹ ਲੋਕਾਂ ਤੱਕ ਹੀ ਪੁੱਜਦਾ ਰਹੇ। ਸੋ ਜਿਹੜੀਆਂ ਤੁਹਾਡੀਆਂ ਅੱਜ ਨਵੀਆਂ ਡਿਮਾਂਡਾਂ ਆ ਗਈਆਂ, ਉਹ ਵੀ ਅਸੀਂ ਨੋਟ ਕਰ ਲਈਆਂ ਔਰ ਉਹ ਵੀ ਬਹੁਤ ਜਲਦੀ ਤੁਹਾਡੇ ਸਪੁਰਦ ਕੰਮ ਕਰਾਂਗੇ ਔਰ ਇਸੇ ਤਰ੍ਹਾਂ ਹੀ ਤੁਹਾਡੀ ਸੇਵਾ ਕਰਦੇ ਰਵਾਂਗੇ। ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।